ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਭਗਤ ਨਾਮ ਜੋ ਜਥੇਬੰਦੀ ਵੱਲੋਂ ਫੈਸਲਾ ਹੋਇਆ ਸੀ ਅੱਜ ਕਿ ਪੰਜਾਬ ਭਰ ਵਿੱਚ ਅੱਜ ਪਿੰਡ ਪੱਧਰੀ ਪੁਤਲੇ ਜਿਹੜੇ ਆ ਫੂਕੇ ਨੇ, ਤਿੰਨ ਦਿਨ ਦਿੱਤਾ ਸੀ, ਪੰਦਰਾਂ, ਸੋਲਾਂ ਤੇ ਸਤਾਰਾਂ। ਅੱਜ ਜਿਹੜੇ ਆ ਸਾਰੇ ਪੰਜਾਬ ਵਿੱਚ ਪੁਤਲੇ ਫੂਕੇ ਜਾਣੇ ਆ। ਉਹ ਵਿਰੋਧ ਜਿਹੜਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਸਾਡਾ ਬਿਜਲੀ ਬੋਰਡ ਜਿਹੜਾ ਵਾ ਨਿੱਜੀਕਰਨ ਕਰਨ ਤੇ ਮਤੇ ਪਾਇਆ ਵਾ, ਅਸੀਂ ਉਹਦਾ ਵਿਰੋਧ ਕਰਨੇ ਆ ਕਿ ਪਿੰਡਾਂ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਨਹੀਂ ਲੱਗਣ ਦੇਣੇ। ਅਸੀਂ ਡਟ ਕੇ ਵਿਰੋਧ ਕਰਾਂਗੇ। ਅੱਜ ਪਿੰਡ ਕਾਈ ਮਧਰਾ ਵੱਲੋਂ ਜੋ ਅੱਜ ਪੁਤਲਾ ਜਿਹੜਾ ਵਾ ਉਹ ਫੂਕਿਆ ਗਿਆ ਵਾ, ਉਹ ਕੈਮਰਾਮੈਨ ਤੋਂ ਪੁਤਲਾ ਜਿਹੜਾ ਉਹ ਦਿਖਾਇਆ ਜਾਵੇ, ਉਹ ਜਿਹੜਾ ਪੁਤਲਾ ਫੂਕਿਆ ਗਿਆ ਵਾ। ਤੇ ਜਿਹੜਾ ਆਉਣ ਵਾਲੇ ਸਮੇਂ ਤੇ ਜਥੇਬੰਦੀਆਂ ਵੱਲੋਂ ਜੇ ਇਹ ਅੰਦੋਲਨ ਨਾ ਇਹਨਾਂ ਨੇ ਵਾਪਸ ਲਿਆ ਇਹ ਜਿਹੜਾ ਨਿੱਜੀਕਰਨ ਵਾ, ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਜਥੇਬੰਦੀਆਂ ਨੇ ਫੈਸਲਾ ਕਰਕੇ ਉਹ ਜੋ ਅਗਲਾ ਐਕਸ਼ਨ ਕਰਨ ਦੀਆਂ ਤਿਆਰੀਆਂ ਵਾ ਉਹ ਕਿਹੜੀ ਤਰੀਕ ਦਿੰਦੇ ਆ, ਉਹ ਤੇ ਐਕਸ਼ਨ ਵੱਡਾ, ਰੇਲਾਂ ਵੀ ਰੁਕਣਗੀਆਂ, ਰੋਡ ਵੀ ਜਾਮ ਹੋਣਗੇ। ਤੇ ਦਸ ਦਸੰਬਰ ਨੂੰ ਜਿਹੜੇ ਪੰਜਾਬ ਭਰ ਵਿੱਚ ਮੀਟਰ ਲਾਏ ਨੇ ਚਿੱਪ ਵਾਲੇ, ਉਹ ਸਾਰੇ ਪੁੱਟ ਕੇ ਜਿਹੜੇ ਆ ਉਹ ਬਿਜਲੀ ਘਰਾਂ ਵਿੱਚ ਸੁੱਟੇ ਜਾਣਗੇ ਤੇ ਜਿੰਨੇ ਵੀ ਮੀਟਰ ਲੱਗੇ ਆ ਤੇ ਡਟ ਕੇ ਵਿਰੋਧ ਕਰਾਂਗੇ। ਤੇ ਮੈਂ ਬਾਕੀ ਪਿੰਡ ਜਿਹੜੇ ਇਹ ਜੂਨ ਦੇ ਭਗਤ ਨਾਮ ਦੇ ਰਹਿੰਦੇ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਅੱਜ ਪੁਤਲਾ ਫੂਕ ਕੇ ਸਾਰਿਆਂ ਨੇ ਅੱਜ ਗਰੁੱਪ ਵਿੱਚ ਫੋਟੋ ਪਾਈ ਜਾਵੇ ਕਿ ਜੋ ਸੂਬੇ ਨੂੰ ਜਿਹੜੀ ਰਿਪੋਰਟ ਜਿਹੜੀ ਆ ਸਾਰੀ ਦਿੱਤੀ ਜਾਵੇ ਤੇ ਜਾਂ ਕੇਂਦਰ ਸਰਕਾਰ ਤੇ ਕਹੋ ਭਗਵੰਤ ਸਰਕਾਰ ਤੇ ਕਹੋ ਇਹ ਰਿਪੋਰਟ ਜਿਹੜੀ ਆ ਸਾਰੀ ਅੱਜ ਜਿਹੜੀ ਆ ਉਹ ਦਿੱਤੀ ਜਾਵੇ। ਆਪਾਂ ਉਹ WhatsApp ਤੇ ਜਿਹੜਾ ਸਾਰਾ ਕੰਮ ਉਹ ਅੱਜ ਕਰਨਾ ਵਾ, ਉਹ ਵਧੀਆ ਤਰੀਕੇ ਨਾਲ ਜੋ ਅੱਜ ਸਾਰੇ ਪਿੰਡ ਵਾ ਪੁਤਲੇ ਫੂਕੇ ਉਹ ਭਗਵੰਤ ਮਾਨ ਸਰਕਾਰ ਦਾ ਅੱਜ ਤੇ ਕੇਂਦਰ ਸਰਕਾਰ ਦਾ ਹਟ ਕੇ ਵਿਰੋਧ ਕਰਨਾ ਵਾ ਤੇ ਵੱਡੇ ਪੱਧਰ ਤੇ ਜਿਹੜੇ ਐਕਸ਼ਨ ਹੋਣਗੇ ਉਹ ਕਰਨੇ ਆ। ਤੇ ਦਸ ਤਰੀਕ ਜਿਹੜੀਆਂ ਮੈਂ ਸਾਰੇ ਪਿੰਡ ਵਾਲੇ ਵੀਰਾਂ ਨੂੰ ਕਹਿਣਾ ਵੀ ਜਿਹੜੇ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਆ ਉਹ ਆਪੋ ਆਪਣਾ ਨੋਟ ਕਰਾਓ ਸਾਨੂੰ ਨਾ, ਉਹ ਸਾਰੇ ਲਾਹ ਕੇ। ਹਾਂ, ਜੇ ਤੁਹਾਨੂੰ ਕੋਈ ਬੱਤੀ ਵਾਲਾ ਦਾ ਵੀ ਤੁਹਾਨੂੰ ਬਿੱਲ ਪੈਣਾ ਵਾ, ਕੋਈ ਗੱਲ ਨੀ, ਬਿੱਲ ਪਊਗਾ ਤੇ ਬਿੱਲ ਜਿਹੜਾ ਸਾਡਾ ਕੱਟਣਾ ਹੋਊਗਾ ਤਾਰ ਨੂੰ ਵੇਖਾਂਗੇ ਕਿਹੜਾ ਕੱਟਦਾ, ਅਸੀਂ ਉਹ ਖਲੋਵਾਂਗੇ ਉੱਥੇ ਤੇ ਉਹ ਜਿਹੜੀ ਬੱਤੀ ਉਹ ਡਾਇਰੈਕਟ ਚਲਾਵਾਂਗੇ। ਉਹਨੂੰ ਕੋਈ ਗੱਲ ਨੀ, ਕੋਈ ਆਂਚ ਨਹੀਂ ਆਉਣ ਦਾਂਗੇ ਉਹ ਖਪਤਕਾਰ ਨੂੰ। ਅਸੀਂ ਉਹਦੇ ਨਾਲ ਖਲੋਤੇ, ਜਥੇਬੰਦੀ ਨਾਲ ਖਲੋਤੀ ਆ। ਜੇ ਕੋਈ ਜਥੇਬੰਦੀ ਨੂੰ ਵੱਡਾ ਐਕਸ਼ਨ ਲੈਣਾ ਪਿਆ ਤਾਂ ਵੀ ਉਹ ਲਵਾਂਗੇ। ਤੇ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਵਾਂ, ਬੀਬੀਆਂ ਭੈਣਾਂ ਵੀ ਨਾਲ ਆਈਆਂ ਵਾ, ਮੈਂ ਤੇ ਭਰਾ ਵੀ ਆਏ ਆ, ਇਹਨਾਂ ਬਹੁਤ ਵਧੀਆ ਹੁੰਗਾਰਾ ਦਿੱਤਾ ਪਿੰਡ ਕਾਈ ਮਧਰੇ ਵੱਲੋਂ। ਤੇ ਬਾਕੀ ਪਿੰਡਾਂ ਨੂੰ ਫਿਰ ਬੇਨਤੀ ਕਰਦਾ ਕਿ ਅੱਜ ਪੁਤਲੇ ਜਿਹੜੇ ਰਹਿੰਦੇ ਪਿੰਡ ਵਾ ਉਹ ਵੀ ਅੱਜ ਫੂਕੇ ਬਾਰਾਂ ਦੋ ਵਜੇ ਤੱਕ ਜਿਹੜਾ ਵਾ ਉਹ ਆਪਣਾ ਗਰੁੱਪਾਂ ਵਿੱਚ ਕਾਈ ਪਾਈ ਜਾਣ। ਤੇ ਅਗਲੀ ਜਿਹੜੀ ਆ ਰਣਨੀਤੀ ਜੋ ਜਥੇਬੰਦੀ ਨੂੰ ਫੈਸਲਾ ਹੋਊਗਾ ਉਹ ਫਿਰ ਦੱਸਿਆ ਜਾਊਗਾ, ਅਗਲੇ ਐਕਸ਼ਨ ਕੀ ਆ ਉਹ ਫਿਰ ਦੱਸਿਆ ਜਾਊਗਾ। ਤੇ ਇੱਕ ਫੰਡ ਦੀ ਗੱਲ ਵਾ, ਉਹ ਫੰਡ ਤੋਂ ਬਗੈਰ ਆੜ ਐਕਸ਼ਨ ਕੋਈ ਵੀ ਕਰਨਾ ਵਾ ਉਹ ਨਹੀਂ ਜੇ ਲੜਿਆ ਜਾਣਾ। ਮੈਂ ਪਿੰਡ ਵਾਲੇ ਵੀਰਾਂ ਨੂੰ, ਮਧਰਾ ਵਾਲਿਆਂ ਨੂੰ ਖਾਸ ਕਰਕੇ ਆਪਣੇ ਕੋਰ ਕਮੇਟੀ ਨੂੰ ਸਾਰੀ ਜਿੰਨੀ ਵੀ ਹੈਗੀ ਭੈਣਾਂ ਵੀ ਖਲੋਤੀਆਂ ਵਾ, ਵੀ ਫੰਡ ਤੋਂ ਬਗੈਰ ਨਹੀਂ ਜਾਣਾ। ਫੰਡ ਜਿਹੜਾ ਵਾ ਇੱਕ ਦੋ ਦਿਨ ਵਿੱਚ ਇਕੱਠਾ ਕਰ ਲਈਏ ਤੇ ਅਗਲੇ ਇਲੈਕਸ਼ਨ ਜਿਹੜੇ ਵੱਡੇ ਆਉਣ ਵਾਲੇ ਆ, ਉਹ ਇਹਨਾਂ ਨੇ ਅਗਲੇ ਦਾ ਬਾਰ੍ਹਵਾਂ ਮਹੀਨਾ ਉਹ ਇਲੈਕਸ਼ਨ ਲਿਖੇ ਆ, ਪਹਿਲੋਂ ਡੀਸੀ ਦਫ਼ਤਰ ਦਾ ਵਾ ਦੋ ਦਿਨ ਦਾ, ਉਹ ਤੋਂ ਬਾਅਦ ਜੇ ਉੱਥੇ ਨਹੀਂ ਮੁੱਕਦੀ ਸਾਡੀ ਗੱਲ, ਫਿਰ ਰੇਲਵੇ ਰੇਲ ਤੇ ਆ, ਫਿਰ ਰੇਲਾਂ ਰੋਕਣੀਆਂ ਪੰਜਾਬ ਭਰ ਦੀਆਂ। ਇਹ ਸਾਰੇ ਇਲੈਕਸ਼ਨ ਤੁਹਾਡੇ ਸਹਿਯੋਗ ਨਾਲ ਤੇ ਪੈਸੇ ਨਾਲ ਹੋਣੇ ਆ ਤੇ ਵੱਡੀ ਪੱਧਰ ਤੇ ਜਿਹੜਾ ਜਿਹੜਾ ਵਾ ਆਪਣਾ ਫੰਡ ਇਕੱਠਾ ਕਰਕੇ ਉਹ ਪਿੰਡ ਵਿੱਚ ਰੱਖੀਏ ਤੇ ਕੋਈ ਦਿਨ ਜਿਹੜਾ ਮਨਾ ਲਓ ਆਪਣੇ। ਮੈਂ ਪਿੰਡ ਵਾਲੇ ਫੇਰ ਬੇਨਤੀ ਕਰਦਾ ਵੀ ਕੋਈ ਦਿਨ ਕੱਢ ਲਈ ਇੱਕ ਦੋ ਦਿਨ ਵਿੱਚ, ਕਿਉਂਕਿ ਧੁੰਦਾਂ ਪੈਣ ਆਪਣੀਆਂ, ਇਹਨੂੰ ਰਾਹੀ ਨੂੰ ਆਪਣਾ ਇਕੱਠਾ ਕਰਕੇ ਆਪਣਾ ਫੰਡ ਜਿਹੜਾ ਇਕੱਠਾ ਕਰਕੇ ਰੱਖੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।